ਤਾਂਕਾ ਜਥੇਦਾਰ ਗੁਰਦੇਵ ਸਿੰਘ ਕੌਂਕਿਆਂ ਨੂੰ ਲੈ ਕੇ ਹੁਣ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ ਜਿਸ ਤੋਂ ਪਤਾ ਚੱਲਦਾ ਹੈ ਕਿ ਪੁਲਿਸ ਵੱਲੋਂ ਤਸ਼ੱਦਦ ਕਰਨ ਦੇ ਕਾਰਨ ਉਹਨਾਂ ਦਾ ਕਤਲ ਹੋ ਗਿਆ ਜਿਸ ਨੂੰ ਲੈ ਕੇ ਮੌਜੂਦਾ ਜਥੇਦਾਰ ਰਗਵੀਰ ਸਿੰਘ ਨੇ ਐਸਜੀਪੀਸੀ ਨੂੰ ਹੁਕਮ ਦਿੱਤੇ ਨੇ ਕਿ ਇਸ ਦੀ ਸਹੀ ਤਰੀਕੇ ਨਾਲ ਟੰਗ ਪੈਰਵਾਈ ਕੀਤੀ ਜਾਵੇ ਤੇ ਜਿਹੜੇ ਅਫਸਰਾਂ ਨੇ ਤਸ਼ੱਦਦ ਕੀਤਾ ਉਹਨਾਂ ਦੇ ਖਿਲਾਫ ਲੜਾਈ ਅਰੰਭੀ ਜਾਵੇ ਤੁਸੀਂ ਵੀ ਸੁਣੋ ਕੀ ਕਹਿੰਦਾ ਐਸਜੀਪੀਸੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਿੱਖ ਪੰਥ ਦੇ ਅੰਦਰ ਵੱਡਾ ਨਾਂ ਵੱਡੀਆਂ ਸੇਵਾਵਾਂ ਚੜ੍ਹਦੀ ਕਲਾ ਵਾਲੇ ਸਿੰਘ ਕੈਣੀ ਤੇ ਕਰਨੀ ਦੇ ਪੂਰੇ ਜਿਨ੍ਹਾਂ ਨੇ ਵੱਡੇ ਕਿਨਾ ਰਤਬਿਆਂ ਤੇ ਕੌਮ ਦੀ ਸੇਵਾ ਕੀਤੀ ਅਤੇ ਜਦੋਂ ਬਿਆਨ ਸਿੰਘ ਦੀ ਸਰਕਾਰ ਵੇਲੇ ਜਿਹੜਾ ਸਿੱਖਾਂ ਦੀ ਨਸਲ ਕੁਸ਼ੀ ਦਾ ਇੱਕ ਝੰਡਾ ਕਾਂਗਰਸ ਵੱਲੋਂ ਲਿਆਂਦਾ ਗਿਆ ਕੇ ਪੀ ਐਸ ਗਿੱਲ ਨੇ ਜੋ ਪੰਜਾਬ ਦੇ ਅੰਦਰ ਅੱਤਵਾਦ ਦੇ ਨਾਂ ਦੇ ਉੱਤੇ ਨੌਜਵਾਨ ਜਿਹੜੇ ਆ ਬੇਦੋਸ਼ੇ ਨੌਜਵਾਨਾਂ ਦਾ ਵੱਡੇ ਪੱਦਰ ਤੇ ਕਾਣ ਕੀਤਾ ਉਹ ਇਤਿਹਾਸ ਜਗਜਾਰ ਹੈ ਇਸੇ ਸਮੇਂ ਦੇ ਦੌਰਾਨ ਭਾਈ ਸ਼ਹੀਦ ਭਾਈ ਗੁਰਦੇਵ ਸਿੰਘ ਕੌਕੇ ਜੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਰਿਹਾ ਕੀਤਾ ਗਏ ਮੁਰ ਤੋਂ ਫੇਰ 1992 ਦੀ 25 ਦਸੰਬਰ ਅੱਜ ਦਾ ਦਿਨ 31 ਸਾਲ ਕਰੀਬ 32 ਸਾਲ ਦੇ ਪਹਿਲਾਂ ਉਹਨਾਂ ਨੂੰ ਪੁਲਿਸ ਜਿਹੜੀ ਹੈ ਉਹ ਗੁਰਦੁਆਰਾ ਗੁਰੂ ਸਰ ਕੌਕੇ ਤੋਂ ਗ੍ਰਿਫਤਾਰ ਕਰਦੀ ਹੈ ਉਸ ਤੋਂ ਬਾਅਦ ਘਰੋਂ ਸੈਂਕੜੇ ਲੋਕਾਂ ਦੀ ਹਾਜ਼ਰੀ ਵਿੱਚ ਜਿਹੜੀ ਆ ਇਹ ਪੁਲਿਸ ਆਪਣੇ ਨਾਲ ਲੈ ਜਾਂਦੀ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੀਐਸਟਾਫ ਵਿੱਚ ਰੱਖਿਆ ਜਾਂਦਾ ਉਸ ਤੋਂ ਬਾਅਦ ਥਾਣੇ ਵਿੱਚ ਰੱਖਿਆ ਜਾਂਦਾ ਬਹੁਤ ਲੋਕ ਇਸ ਗੱਲ ਦੇ ਚਸ਼ਮਦੀਦ ਨੇ ਕਿ ਉਹਨਾਂ ਦੇ ਪਰਿਵਾਰ ਜਿਹੜੇ ਆ ਉਹਨਾਂ ਨੂੰ ਮਿਲਦੇ ਰਹੇ ਹੋਰ ਵੀ ਜਿਹੜੀ ਆ ਸੰਗਤ ਉਹਨਾਂ ਦੇ ਬਾਰੇ ਜਾਣਦੀ ਸੀ ਪਰ ਇਹ ਗੱਲ ਕਹਿ ਕੇ ਕਿ ਉਹਨਾਂ ਨੂੰ ਬਰਾਮਦਗੀ ਕਰਨ ਵਾਸਤੇ ਲਿਜਾਇਆ ਜਾ ਰਿਹਾ ਸੀਗਾ ਕਿ ਉਸ ਸਮੇਂ ਦੀ ਪੁਲਿਸ ਤੇ ਬੁੱਚੜ ਜਿਹੜਾ ਅ ਕਹਿੰਦਾ ਹੁੰਦੇ ਆ ਜਹਿਨियत ਦੇ ਲੋਕਾਂ ਨੇ ਭਾਈ ਗੁਰਦੇਵ ਸਿੰਘ ਜੀ ਕੌਕੇ ਨੂੰ ਸ਼ਹਾਦਤ ਦਾ ਜਾਮ ਪਲਾਇਆ ਪਰ ਉਹਨਾਂ ਦੀ ਕਹਾਣੀ ਤੇ ਕਰਨੀ ਅੱਜ ਵੀ ਇਸ ਦੁਨੀਆ ਵਿੱਚ ਯਾਦ ਕੀਤੀ ਜਾਂਦੀ ਹੈ ਇਸ ਸਬੰਧ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨਾਵਾਂ ਵੱਲੋਂ ਜੋ ਉਸ ਸਮੇਂ ਇੱਕ ਆਈਜੀ ਤਿਵਾੜੀ ਜਿਹੜੀ ਆ ਜਿਹੜੇ ਅਫਸਰ ਸੀ ਉਹਨਾਂ ਦੇ ਨਾਮ ਦੇ ਉੱਤੇ ਇੱਕ ਜਾਂਚ ਕਮੇਟੀ ਬਣਾਈ ਗਈ ਉਸ ਰਿਪੋਰਟ ਜਿਹੜੀ ਹੈ ਉਹ ਅੱਜ ਜਨਤਕ ਹੋਈ ਹੈ ਤੇ ਕੁਝ ਸੰਸਥਾਵਾਂ ਨੇ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਸ੍ਰੀ ਕਾਲਤਖਸਬ ਦੇ ਜ਼ਹਿਦਰ ਸਾਹਿਬ ਨੂੰ ਰਿਪੋਰਟ ਸੌਂਪੀ ਹੈ ਤੇ ਕਾਲਤਖਸਬ ਦੇ ਜ਼ਹਿਦਰ ਸਾਹਿਬ ਨੇ ਬਹੁਤ ਹੀ ਜਿੰਮੇਵਾਰੀ ਸਮਝਦੇ ਆ ਇਸ ਰੁਤਬੇ ਦੀ ਜਿੰਮੇਵਾਰੀ ਸਮਝਦੇ ਆ ਤੇ ਜੋ ਸਿੱਖ ਕੌਮ ਨਾਲ ਵਾਪਰੇ ਆ ਤੇ ਖਾਸ ਤੌਰ ਤੇ ਮਹਾਨ ਯੋਧੇ ਸ਼ੀਤਪਾਈ ਗੁਰਦੇਵ ਸਿੰਘ ਕੌਕੇ ਜੀ ਦੇ ਨਾਲ ਇਸ ਸਰਕਾਰ ਨੇ ਤਸ਼ੱਦਦ ਜੁਲਮ ਕੀਤਾ ਉਹਨਾਂ ਨੂੰ ਸ਼ਹਾਦਤ ਜਿਹੜੀ ਆ ਹੋਈ ਆ ਉਹਨਾਂ ਦੀ ਉਸ ਸੰਬੰਧੀ ਜਿਹੜੀ ਰਿਪੋਰਟ ਆਈ ਆ ਉਸ ਰਿਪੋਰਟ ਦੇ ਦੇ ਆਧਾਰਤ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਨੂੰ ਹੁਕਮ ਲਾਇਆ ਕਿ ਇਸ ਰਿਪੋਰਟ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਜਿਹੜੇ ਅਫਸਰ ਸੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਜਿਨ੍ਹਾਂ ਨੇ ਜੁਲਮ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਸੋ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਜਿਹੜੀ ਸਾਡੀ ਕਾਨੂੰਨੀ ਜਿਹੜੀ ਆ ਕਮੇਟੀ ਆ ਉਹਨਾਂ ਨੂੰ ਹੁਕਮ ਕਰ ਦਿੱਤਾ ਗਿਆ ਕਿ ਇਸ ਮਾਮਲੇ ਦੀ ਪੜਤਾਲ ਕਰਦੇ ਹਾਂ ਕਾਨੂੰਨੀ ਤੌਰ ਤੇ ਇਹਨਾਂ ਦੇ ਤੱਥ ਇਕੱਠੇ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਆ ਐਫ ਆਈ ਆਰ ਦਰਜ ਕਰਨ ਦਾ ਜੋ ਪ੍ਰੋਗਰਾਮ ਆ ਉਹ ਸ਼ਰੌਣੀ ਗੁਰਦੁਆਰਾ ਪੰਡਤ ਕਮੇਟੀ ਨੂੰ ਆਰੰਭ ਕਰ ਦਿੱਤਾ ਗਿਆ ਸੋ ਇਹ ਹੁਕਮ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਜੋ ਆਏ ਆ ਉਹਨਾਂ ਨੂੰ ਪੂਰਨ ਤੌਰ ਤੇ ਉਹਨਾਂ ਤੇ ਫੁੱਲ ਟੜਾਉਂਦਿਆਂ ਹੋਇਆਂ ਉਹਨਾਂ ਨੂੰ ਕਮੇਟੀ ਚਲੋਣੀ ਗੁਰਦਾਰਾਪੁਰ ਦੀ ਕਮੇਟੀ ਕਾਨੂੰਨੀ ਲੜਾਈ ਜਿਹੜੀ ਆ ਐਫ ਆਈ ਆਰ ਦਰਜ ਕਰਨ ਦੀ ਤੇ ਉਸ ਤੋਂ ਬਾਅਦ ਪਰਿਵਾਰ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਦਾ ਹੁਕਮ ਹੋਏਗਾ ਉਸ ਨੂੰ ਨਾਲ ਲੈ ਕੇ ਅਗਲੀ ਲੜਾਈ ਜਿਹੜੀ ਆ ਇਹ ਲੜੀ ਜਾਵੇਗੀ